ਉਹ ਕਿੰਦਰ ਉਹ ਕਿੰਦਰ ਕੀ ਆ?
ਹੁਣ ਕਹੀਏ ਮਾਸੜ ਔਰ ਭਾਣਜੀ ਦੀ ਲੜਾਈ ਹੋ ਰਹੀ ਹੈ।
ਹੈ? ਹੈ? ਉਹ ਕਿੱਥੇ ਆ?
ਦਵਾਂਦੇ ਹੋ ਰਹੇ ਆ ਦਵਾਂਦੇ। ਇੱਧਰ ਨੂੰ ਆ।
ਦੱਸ ਬਈ।
ਹਾਂ ਦੱਸ।
ਕਿਆ
ਹਾਂ ਬਈ ਕਿੰਦਰ ਕਿੱਥੋਂ ਆ ਗਿਆ? ਗੱਲ ਤਾਂ ਆਪਣੀ ਚੱਲ ਰਹੀ ਸੀ। ਮੈਂ ਤੈਨੂੰ ਕਹਿ ਰਿਹਾ।
ਕੌਣ ਦਵਾਇਆ
ਹੈਲਪ ਦੀ ਗੱਲ ਆਪਣੀ ਹੈਲਪ ਦੀ ਗੱਲ ਚੱਲ
ਹੈ?
ਕੌਣ ਨੇ ਦਵਾਇਆ ਕਿੰਡਰ ਜੋਏ
ਰਹੀ ਹੈ। ਹੈਲਪ ਦੀ ਗੱਲ ਚੱਲ ਰਹੀ ਹੈ ਕਿ ਕਿਸ ਤਰ੍ਹਾਂ ਹੈਲਪ ਕਰਨੀ ਹੈ।
ਹੈਲਪ ਦੀ ਚੱਲ ਰਹੀ ਆ ਵੀ ਜੇ ਤੂੰ ਕਿਸੇ ਨੂੰ 10 ਰੁਪਏ ਦੇਂਗੀ ਤਾਂ ਉਹਦਾ ਉਸੇ ਟਾਈਮ ਨਹੀਂ ਹੁੰਦਾ ਵੀ ਤੈਨੂੰ ਉਸੇ ਟਾਈਮ ਸੋਲੂਸ਼ਨ ਮਿਲ ਜਾਵੇ।
ਉਹ ਤਾਂ ਮੈਨੂੰ ਪਤਾ ਹੈ, ਮੇਰਾ ਬਹੁਤ ਵਾਰੀ ਹੋਇਆ ਜਿੱਦਾਂ ਅਹ, ਮੈਂ ਪਾਪਾ ਦੀ ਹੈਲਪ ਕੀਤੀ ਸੀ ਫਿਰ ਮੰਮਾ ਮੈਨੂੰ ਇੱਕ ਕਿੰਡਰ ਜੋਏ ਲੈ ਕੇ ਆਈ।
ਲੈ।
ਪਾਪਾ ਦੀ ਹੈਲਪ ਕਰੀ ਸੀ।
ਉਹਦਾ ਉਹਦਾ ਕੀ ਚੱਕਰ ਹੋ ਗਿਆ? ਆਪਾਂ ਨੈਚੁਰਲ ਦੁਨੀਆਦਾਰੀ। ਤੂੰ ਤਾਂ ਹੁਣ ਪਾਪਾ ਨੂੰ ਕੇਂਦਰ ਦੇ ਕੇ ਮੰਮਾ ਨੇ ਤੇਰੀ ਹੈਲਪ ਕਰਤੀ। ਤੂੰ ਤਾਂ ਮੰਗ ਰਹੀ 10 ਰੁਪਏ ਇੱਕ ਭਿਖਾਰੀ ਨੂੰ ਦੇ ਕੇ ਤੂੰ ਮੰਗ ਰਹੀ ਹੈ ਵੀ ਉਹ ਬੇਨਤੀ ਮਿਲਾ ਔਰ ਉਹ ਥੋੜੀ ਹੋ ਜਾਊਗਾ।
ਨਹੀਂ ਕਿੰਡਰ ਜੋਏ
ਹਾਂ।
ਹੁਣ ਮੇਰੀ ਗੱਲ ਸੁਣ ਕੋਈ ਰਸਤੇ 'ਚ ਤੈਨੂੰ ਬੁੜੀ ਮਿਲੀ ਹੈ ਉਹਨੇ ਸਮਾਨ ਚੱਕਿਆ ਲਫਾਫੇ ਉਹ ਤਾਂ ਤੁਰਿਆ ਨਹੀਂ ਜਾ ਰਿਹਾ ਹੈ
ਹੈਲਪ
ਤੂੰ ਉਹਦੇ ਸਮਾਨ ਸਮਾਨ ਜਾ ਕੇ ਭੱਜ ਜਾ।
ਨਾ ਹੈ ਤੂੰ ਉਹਨੂੰ ਕਹਿ ਸਕਦੀ ਹੈ ਕਿ
ਉਹ ਤੇਰਾ ਫਾਇਦਾ ਹੋ ਗਿਆ, ਉਹ ਤੇਰਾ ਫਾਇਦਾ ਹੋ ਗਿਆ, ਉਹ ਤੇਰਾ ਫਾਇਦਾ ਹੋ ਗਿਆ।
ਉਹ ਬੁੜੀ ਦਾ ਫਾਇਦਾ ਹੋ ਗਿਆ ਉਹਦਾ ਸਮਾਨ ਚੱਕ ਹੋ ਲਿਆਂਦਾ।
ਯਾਦ ਹੈ ਤੇਰੇ ਯਾਦ ਹੈ ਤੇਰੇ ਉਹ ਜਦ ਆਪਣੇ ਘਰ ਦੇ ਨਾ ਯਾਦ ਹੈ ਤੂੰ ਉਹਦੀ ਹੈਲਪ ਕਰੇ ਕਰਦੀ ਸੀ ਆਪਣੇ ਘਰ ਦੇ ਕੋਲ ਸੀ ਇੱਕ ਬੁੜੀ।
ਆ ਤੇਰਾ ਅੱਗੇ ਲਈ ਫਾਇਦਾ ਹੋ ਗਿਆ, ਤੂੰ ਗਾਂਹ ਜਾ ਕੇ ਵੇਚ ਦੇ। ਉਹ ਤੈਨੂੰ ਕੀ ਦਿੰਦੀ?
ਸਮਾਨ ਜੇ ਸਮਾਨ ਕਹਿੰਦੀ ਮੈਂ ਅ, ਇੰਨਾ ਸਮਾਨ ਚਕਾਵਾਂ।
ਕੂਕਾ ਦੀ ਕੁੜੀ ਅਹ ਕੂਕਾ ਦੀ ਬੁੜੀ ਕਿ
ਨਾ ਨਾ ਆਪਣੇ ਯਾਰ ਇੱਕ ਕ- ਹੈਗੀ ਤੀ ਗਲੀ ਵਿੱਚ ਤੇ ਭੁੱਲ ਗਈ।
ਹਾਂ।
ਮਤਲਬ ਜਦ ਘਰੇ ਕਰਦੀ ਤੀ ਫਿਰ ਇਹਨੂੰ ਚੀਜ਼ਾਂ ਲਿਆ ਕੇ ਦਿੰਦੀ ਤੀ ਖਾਣ ਨੂੰ।
ਪਾਪਾ ਮੈਨੂੰ ਨਹੀਂ ਆਦਾ।
ਆ ਵੀ ਵੈਨ ਤੋਂ ਚ।
ਭੁੱਲ ਗਈ ਹੈ ਜਾਂ ਛੋਟ ਵੀ ਵੈਨ ਤੋਂ ਚ ਕਹਿੰਦੀ ਮੈਨੂੰ ਅ, ਬਹੁਤ ਚੰਗੀ ਲੱਗਦੀ।